ਸੱਤੀ ਮਾੜੇ ਬਿਸਕੁਟ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀ ਵਿਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸਬੰਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸ ਐਚਓ ਮੋਹਿਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਔਰ ਇੱਕ ਚੋਰ ਜਿਹੜਾ ਐਕਟਿਵਾ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫ ਆਈ ਆ ਨੰਬਰ 40 ਅੰਡਰ ਸੈਕਸ਼ਨ 302 3032 3172 ਦੇ ਵਿਐਨਐਸ ਦੇ ਵਿੱਚ ਜਿਹੜਾ ਐਫਆਈਆ ਦਰਜ ਕੀਤੀ ਗਈ ਸੀ ਜਿਹੜੇ ਨਵੇਂ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋਲ ਗਾਂ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ ਉਹਦੀ ਕੋਸ਼ਿਸ਼ ਕੀਤੀ ਗਈ ਫਰਦਰ ਕੋਸ਼ਿਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜੜੀ ਆਪਣੀ ਕੰਫੈਸ਼ਨ ਕੀਤਾ ਉਹਦੇ ਵਿੱਚ ਉਹ ਅੱਠ ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਉਹ ਮੰਨਿਆ ਔਰ ਉਹ ਸੀ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੌਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਹੱਦ ਤੱਕ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਾਂ ਦੇ ਲਈ ਸਪੋਝਾ ਜਿਹੜਾ ਦੋਸ਼ੀ ਆ ਇਹਨੂੰ ਅਰੈਸਟ ਕੀਤਾ ਸਰ ਇਹ ਕਿਹੜੀ ਜਿੰਦਾ ਵੇਚਦਾ ਹੀ ਰੱਖਦਾ ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ ਕਿਉਂਕਿ ਇਹਦੇ ਕਲਾ ਪਹਿਲਾਂ ਵੀ ਵੈਸੇ ਮੁਕੱਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਕਲਾ ਦਰਜ ਆ ਚੋਰੀ ਦੇ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ ਉਹ ਹੁਣ ਗਾ ਫਰਦਰ ਦੇ ਕੋਲ ਪੁਸ਼ਕਿਸ਼ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਆ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੀ ਸੀ ਇਹਨੇ ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਕੋਲ 9 ਵਹੀਕਟ ਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਕਵਰ ਹੋ ਗਿਆ ਸੀ 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਭੱਟਾ ਆ ਉੱਥੇ ਬੇਬਾਦ ਬੰਦ ਪਿਆ ਭੱਟਾ ਆ ਸੋਰਸਾਂ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੇ ਉਹਨਾਂ ਨੇ ਵਾਦਤਾ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔ ਜੀ ਬਾਕੀ ਉਸ ਫਰਦਰ ਆਪਾਂ ਇਹ ਟੂਮੈਂਟ ਇਨਟੈਰੋਗੇਸ਼ਨ ਕਰ ਰਹੇ ਆ ਇਹਦੀ ਵੀ ਕਿੱਥੋਂ ਕਿੱਥੋਂ ਚੋਰੀ ਗਈ ਇੱਦਾਂ ਸਰ ਪਹਿਲਾਂ ਕੋਈ ਮਾਮਲਾ ਹੈ ਹਾਂਜੀ ਤਿੰਨ ਮਕਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ ਪਹਿਲਾਂ ਬੀਡ ਵੀਨ ਸੀਡ ਵੀਨ ਔਰ ਆਰਪੀਐਫ ਪੋਸਟ ਜਿਹੜੀ ਆ ਸਾਡੇ ਜੀ ਰੇਲਵੇ ਦੀ ਉੱਤੇ ਵੀ ਇਹਦਾ ਖਲਾਫ ਪੱਤਾ ਦਰਜ ਹੈ ਇਕੱਲਾ ਹੀ ਹੈ ਜਾਂ ਗੈਂਗ ਹੈ ਅਜੇ ਤਾਂ ਇਹ ਇਕੱਲਾ ਹੀ ਹੈ ਜੀ ਹੁਣ ਗਾਂ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਉੱਪਰ ਚੈੱਕ ਕਰਾਂਗੇ ਜੀ ਗੰਦਗੀ ਸਰ ਅਕਸਰ ਜਿਹੜੇ ਸਰਸਕਾਰ ਨੇ ਦੇ ਹਾਈਡਰ ਕਰਵਾਉਣਾ ਉਹ ਵੀ ਜਾਂਦਾ ਸਰ ਜਦੋਂ ਗਿਆਨਾ ਮੈਂ ਚੈੱਕ ਕਰਦੇ ਏਰੀਆ ਚ ਜਾਂਦੀਆਂ ਬਾਤ ਕਰਦਾ ਹਾਂ ਜੀ ਤੇ ਮੋਟਰਲ ਤਰੀਕੇ ਤਰਨਤਾਰ ਨਹੀਂ ਲੈ ਜਾਂਦੇ ਇਸ ਰਸਤੇ 'ਚ ਕੋਈ ਇਸ ਤਰ੍ਹਾਂ ਦੀ ਹੱਦਬੰਦੀ ਨਹੀਂ ਹੁਣ ਤੁਸੀਂ ਵੀ ਤੁਹਾਡੀ ਗੱਲ ਮੰਨੀ ਜੋ ਸਕਦੀ ਕਿ ਜਿਹੜੀ ਪ੍ਰੋਪਰ ਚੈਕਿੰਗ ਹੋਵੇ ਹੱਦਬੰਦੀ ਸਾਡੀ ਹੱਦਬੰਦੀ ਤਾਂ ਸਾਡੀ ਚਵਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰ ਰੋਡ ਤੇ ਵੀ ਹੈਗੀ ਆ 90 ਮਿੰਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ ਐਸਕੇਪ ਰੂਟs ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰੋਂ ਨਿਕੜਨ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਪੜੇ ਆ ਇਹਨੇ ਤਰਨਤਨ ਤੋਂ ਹੀ ਅੱਗੇ ਚੋਰੀ ਕਰਕੇ ਉਹ ਤਰਨਤਨ ਦੇ ਵਿੱਚ ਹੀ ਮੋਟਰਸਾਈਕਲ ਗਾਂ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸ਼ੇ ਦੌਰਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੋਰਸਿੰਘ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ ਉਤੋਂ ਗਾਂ ਇਹਨੇ ਫਰਦਰ ਵੇਚਣੇ ਸੀ ਕਿਸੇ ਨਾ ਕਿਸੇ ਨੂੰ ਔਰ ਆਪਾਂ ਗਾਂ ਦੇ ਪਰਫੇਲ ਦੇ ਨਾਮ ਤੇ ਰੈਕੋਗਨਿਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ ਇਹਦੀ ਉਮਰ ਕੀ ਹੋਵੇਗੀ ਇਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਇਹ ਅਰ ਇਨਦਰ ਬੈਕਗਰਾਉਂਡ ਵੀ ਹੈ ਬੈਕਗਰਾਉਂਡ ਇਹ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁਛਗਿਛ ਕੀਤੀ ਹੈ ਬੇਲੜ ਹੈਗਾ ਔਰ ਇਹ ਸਰਵੇ ਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮਿਆਂ ਚ ਇਹਦੇ ਅਰੈਸਟ ਪਾ ਕੇ ਨੂੰ ਜੇਲ ਭੇਜਿਆ ਗਿਆ ਬੇਲੋਂ ਬਾਹਰ ਆਇਆ ਫਿਰ ਇਹਨੇ ਚੋਰੀ ਕੀਤੀ ਇਹਦੇ ਖਲਾਫ ਤਿੰਨ ਮੁਕਦਮੇ ਆਲਰੇਡੀ ਪਹਿਲਾ ਦਰਜ ਹੈ ਚੌਥਾ ਆਇਆ ਦਰਜ ਹੋਇਆ ਔਰ ਕੋਈ ਕੰਮ ਕਰ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਤੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਵਾਈਕਲ ਤੇ ਅਗਾ ਫਰਦਰ ਵਿੱਚ ਕੋਈ ਨਸ਼ੀਦਾਰ ਨਹੀਂ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ ਜੀ ਠੀਕ ਠੀਕ